ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। Punjab ਦਾ ਪੁੱਤ ਤੇ ਬਾਲੀਵੁੱਡ ਦਾ ਹੀ ਮੈਨ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਗੱਲ ਫਿਲਮ ਸਟਾਰ ਧਰਮਿੰਦਰ ਦੀ ਕਰ ਰਹੇ ਹਾਂ। ਅੱਜ ਧਰਮਿੰਦਰ ਇਸ ਦੁਨੀਆ ਨੂੰ ਛੱਡ ਕੇ ਸਦਾ ਲਈ ਰੁਖਸਤ ਹੋ ਗਏ ਨੇ। ਤਾਂ ਉਹਨਾਂ ਦੇ ਜਾਣ ਤੋਂ ਬਾਅਦ ਜਿੱਥੇ ਫਿਲਮ ਜਗਤ ਦੇ ਵਿੱਚ ਪੂਰੇ ਸੋਗ ਦੀ ਲਹਿਰ ਹੈ, ਉੱਥੇ ਨਾਲ ਦੀ ਨਾਲ ਹੀ ਧਰਮਿੰਦਰ ਦਾ ਜੱਦੀ ਪਿੰਡ, ਜਿਸ ਪਿੰਡ ਦੀਆਂ ਗਲੀਆਂ ਦੇ ਵਿੱਚ ਧਰਮਿੰਦਰ ਸਿੰਘ ਦਿਓਲ ਨੇ ਜਨਮ ਲਿਆ, ਔਰ ਉਹ ਗਲੀਆਂ ਅੱਜ ਬੇਹੱਦ ਉਦਾਸ ਹਨ। ਇਸ ਵਕਤ ਅਸੀਂ ਪਿੰਡ ਡਾਂਗੋਂ ਦੇ ਵਿੱਚ ਬੈਠੇ ਹਾਂ, ਜਿੱਥੇ ਧਰਮਿੰਦਰ ਨੇ ਪਿਤਾ ਕੇਵਲ ਕ੍ਰਿਸ਼ਨ ਦਿਓਲ ਦੇ ਘਰ ਜਨਮ ਲਿਆ ਔਰ ਇਸ ਘਰ ਦੇ ਵਿੱਚ ਪਹਿਲੀ ਕਿਲਕਾਰੀ ਵੇਲੇ ਜਦੋਂ ਬੱਚਾ ਜਨਮ ਹੋਇਆ ਤੇ ਬੱਚਾ ਇੰਨਾ ਖੂਬਸੂਰਤ ਸੀ ਤੇ ਉਹਨੂੰ ਦੇਖ ਕੇ ਹਰ ਇੱਕ ਦੀ ਜਿਹੜੀ ਤੇ ਚਿਹਰੇ ਦੇ ਉੱਤੇ ਰੌਣਕ ਆ ਗਈ। ਉਸ ਤੋਂ ਬਾਅਦ ਜਦੋਂ ਧਰਮਿੰਦਰ ਦੇ ਪਿਤਾ ਕੇਵਲ ਕ੍ਰਿਸ਼ਨ ਜੀ ਸਾਹਨੇਵਾਲ ਪੜ੍ਹਾਉਣ ਲੱਗ ਜਾਂਦੇ ਨੇ ਤੇ ਉਸੇ ਵੇਲੇ ਹੀ ਪਰਿਵਾਰ ਜਿਹੜਾ ਉਹ ਸਾਹਨੇਵਾਲ ਮੂਵ ਹੋ ਜਾਂਦਾ ਹੈ। ਭਾਵੇਂ ਕਿ ਬਹੁ ਗਿਣਤੀ ਲੋਕ ਇਹ ਗੱਲ ਸਮਝਦੇ ਨੇ ਕਿ ਧਰਮਿੰਦਰ ਸਿੰਘ ਦਿਓਲ ਦਾ ਪਿੰਡ ਜਿਹੜਾ ਹੈ ਉਹ ਸਾਹਨੇਵਾਲ ਆ, ਪਰ ਨਹੀਂ, ਧਰਮਿੰਦਰ ਦਾ ਜੱਦੀ ਪਿੰਡ, ਜਿਸ ਪਿੰਡ ਦੇ ਵਿੱਚ ਉਹਨਾਂ ਦੇ ਪੁਰਖਿਆਂ ਦੀ ਹਾਲੇ ਤੱਕ ਵੀ ਜ਼ਮੀਨ ਘਰ ਜਿਹੜਾ ਸੀ, ਉਹ ਹੈ ਡਾਂਗੋਂ। ਅੱਜ ਇਸ ਵਕਤ ਅਸੀਂ ਉਹਨਾਂ ਦੇ ਜੱਦੀ ਘਰ ਦੇ ਵਿੱਚ ਪਿੰਡ ਡਾਂਗੋਂ ਦੇ ਵਿੱਚ ਬੈਠੇ ਹਾਂ। ਹਾਲਾਂਕਿ ਉਹ ਘਰ ਬਹੁਤ ਸਾਰਾ ਬਦਲਾਅ ਉਸ ਘਰ ਦੇ ਵਿੱਚ ਜਿਹੜਾ ਹੁਣ ਦੇਖਣ ਨੂੰ ਮਿਲ ਰਿਹਾ। ਤਾਂ ਇਸ ਘਰ ਦੇ ਵਿੱਚ ਉਹ ਜਨਮੇ, ਇੱਕ ਸਾਂਝਾ ਸੀ, ਕਾਫੀ ਖੁੱਲ੍ਹਾ ਵਿਹੜਾ ਹੁੰਦਾ ਸੀਗਾ। ਤੇ ਜਦੋਂ ਧਰਮਿੰਦਰ ਤੇ Ajit ਸਿੰਘ ਦਿਓਲ ਬੰਬੇ ਜਿਹੜੇ ਸ਼ਿਫਟ ਹੋ ਜਾਂਦੇ ਨੇ, ਉਸ ਤੋਂ ਬਾਅਦ ਇਹ ਪਿੱਛੇ ਉਹਨਾਂ ਦੇ ਪਿੰਡ ਰਹਿ ਜਾਂਦਾ ਉਹਨਾਂ ਦੇ ਚਾਚੇ ਤਾਇਆਂ ਦਾ ਪਰਿਵਾਰ। ਤਾਂ ਉਸ ਪਰਿਵਾਰ ਦੇ ਵਿੱਚ ਧਰਮਿੰਦਰ ਸਿੰਘ ਦਿਓਲ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ ਆਪਣੀ ਜੱਦੀ ਜ਼ਮੀਨ ਤੇ ਆਪਣਾ ਜਿਹੜਾ ਜੱਦੀ ਘਰ ਆਪਣੇ ਚਚੇਰੇ ਭਰਾਵਾਂ ਦੇ ਨਾਮ ਕਰ ਦਿੱਤਾ ਸੀ। ਇਸ ਵਕਤ ਮੇਰੇ ਨਾਲ ਮਾਤਾ ਪ੍ਰੀਤਮ ਕੌਰ ਨੇ, ਜਿਹੜੇ ਕਿ ਧਰਮਿੰਦਰ ਦੇ ਚਾਚੀ ਜੀ ਲੱਗਦੇ ਆ, ਤੇ ਉਹਨਾਂ ਦੇ ਨਾਲ ਅ, ਧਰਮਿੰਦਰ ਦੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ। ਤਾਂ ਨਿੱਕਾ ਹੁੰਦਾ ਧਰਮਿੰਦਰ ਕਿਹੋ ਜਿਹਾ ਸੀ, ਫਿਲਮਾਂ ਦੇ ਵਿੱਚ ਗਿਆ ਕਿਹੋ ਜਿਹਾ ਰਿਹਾ, ਤੇ ਧਰਮਿੰਦਰ ਪਰਿਵਾਰ ਦੇ ਨਾਲ ਇਦਾਂ ਦਾ ਕਿਸ ਤਰ੍ਹਾਂ ਦਾ ਰਿਸ਼ਤਾ ਸੀ, ਤੇ ਇਹ ਜਿਹੜੀ ਜੱਦੀ ਘਰ ਦੇ ਵਿੱਚ ਉਹਨਾਂ ਦੀ ਹਿੱਸੇਦਾਰੀ ਆ ਜਿਹੜੀ, ਉਹ ਇਹਨਾਂ ਦੇ ਨਾਲ ਕਿਵੇਂ ਹੋਈ ਆ, ਬਹੁਤ ਸਾਰੀਆਂ ਗੱਲਾਂ ਕਰਨੀਆਂ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ। ਹਾਂ, ਹੋਰ।
ਤੇ ਅੱਜ ਮਾਤਾ ਜੀ, ਤੁਹਾਡਾ ਧਰਮਿੰਦਰ ਪਰਿਵਾਰ ਦੇ ਨਾਲ ਕੀ ਰਿਸ਼ਤਾ ਸੀਗਾ?
ਜੇਠ ਦਾ ਮੁੰਡਾ ਸੀ ਜੀ।
ਅੱਛਾ।
ਹਾਂ, ਬਹੁਤ ਬਥੇਰਾ ਕਹਿੰਦੇ ਹੁੰਦੇ ਆ, ਸ਼ਰਾਬ ਨਹੀਂ ਪੀਣਾ ਹਟਿਆ।
ਹੂੰ।
ਹਾਂ, ਸ਼ਰਾਬ ਕਰਕੇ ਹੀ ਮੌਤ ਹੋ ਗਈ ਉਹਦੀ। ਹੁਣ ਤਾਂ ਬਾਹਲੀ ਪੀਣ ਲੱਗ ਗਿਆ ਸੀ ਜਦ ਦਾ ਸ਼ਿੰਗਾਰਾ ਮਰਿਆ।
ਅੱਛਾ ਜੀ।
ਫਾਰਮ ਤੇ ਹੀ ਚਲਿਆ ਗਿਆ ਸੀ ਨਾ, ਫਾਰਮ ਤੋਂ ਹੀ ਆਉਂਦਾ ਹੀ ਨਹੀਂ ਸੀ, ਉੱਥੇ ਹੀ ਰਹਿੰਦਾ ਸੀ।
ਹੂੰ। ਅੱਛਾ, ਅ, ਸ਼ਿੰਗਾਰਾ ਕਿਹਨੂੰ ਕਹਿੰਦੇ ਹੋ ਤੁਸੀਂ?
ਸ਼ਿੰਗਾਰਾ ਮੇਰਾ ਛੋਟਾ ਮੁੰਡਾ ਸੀ।
ਅੱਛਾ ਜੀ।
ਹਾਂ, ਤੇ ਬਾਕੀ ਉਹ ਜਿਹੜਾ ਫਾਰਮ ਤੇ ਰਹਿੰਦਾ ਸੀ ਉਹ ਵਿਚਾਰਲਾ ਸੀ।
ਹੂੰ।
ਹਾਂ, ਇਹਦਾ ਡੈਡੀ ਆ ਸ਼- ਵੱਡਾ।
ਅੱਛਾ, ਠੀਕ ਹੈ ਜੀ।
ਹਾਂ।
ਅੱਛਾ, ਤੁਹਾਡਾ ਬੇਟਾ ਵੀ ਉੱਥੇ ਬੰਬੇ ਰਹਿੰਦਾ ਸੀਗਾ ਜੀ?
ਮੇਰਾ ਬੰਬਾ ਅਹ ਬੰਬੇ ਉਹ ਰਹਿੰਦਾ ਸੀ ਵਿਚਾਰਲਾ।
ਅੱਛਾ।
ਫਿਰ ਉਹਨੂੰ ਉੱਥੇ ਲੈ ਗਿਆ।
ਅੱਛਾ, ਨਾਲ ਲੈ ਗਏ ਸੀਗੇ।
ਉੱਥੇ ਲੈ ਫਾਰਮ ਤੇ ਲੈ ਗਿਆ ਸੀ।
ਹੂੰ।
ਉਹ ਕਹਿੰਦਾ ਵੀ ਮੇਰਾ ਨਾ ਜੀ ਨਹੀਂ ਲੱਗਦਾ ਜਿੱਦਣ ਦਾ ਸ਼ਿੰਗਾਰਾ ਪੂਰਾ ਹੋ ਗਿਆ।
ਅੱਛਾ ਅੱਛਾ।
ਤੂੰ ਮੇਰੇ ਨਾਲ ਚੱਲ, ਆਪਾਂ ਉੱਥੇ ਹੀ ਰਹਾਂਗੇ, ਬਈ ਜਦ ਚਿੱਤਾ ਆਇਆ ਕਰੂਗਾ ਰਫਲ ਚੜਾ ਲਿਆ ਕਰੀ।
ਹੂੰ। ਹੂੰ।
ਅੱਛਾ, ਉਹ ਆਉਂਦਾ ਸੀ ਗਾਈਆਂ ਦੇ ਕਟਰੀਆਂ ਵੱਛਰੀਆਂ ਨੂੰ।
ਹੂੰ।
ਤੇ ਉੱਥੇ ਹੀ ਸੀਗਾ।
ਅੱਛਾ।
ਇਹ ਤਾਂ ਜ਼ਿਆਦਾ ਆ ਗਿਆ। ਉਹ ਕਹਿੰਦੀ ਆ ਕਿ ਮੈਂ ਹੁਣ ਅਹ, ਕਰਦੀ ਆ ਆਪਣਾ ਫੈਸਲਾ।
ਹੂੰ।
ਉਹਨੇ ਧੋਖੇ ਨਾਲ ਮੰਗਾ ਲਿਆ, ਮੰਗਾ ਕੇ ਫਿਰ ਉਹ ਹੱਡ ਰਗੜ ਕੇ ਦੇਤਾ।
ਹੂੰ।
ਫੇਰ ਨੀ ਉਹ ਬਚਿਆ ਨੀ, ਉਹ ਵੀ ਮੇਰਾ ਵਿਚਾਰਲਾ ਮੁੰਡਾ ਵੀ।
ਠੀਕ।
ਛੋਟਾ ਮੁੰਡਾ ਉਹ ਮਰ ਗਿਆ ਆ।
ਅੱਛਾ, ਉਹਨਾਂ ਦੇ ਆਮ ਕਰਕੇ ਲੋਕ ਜਿਹੜੇ ਉਹਨਾਂ ਨੂੰ ਕਹਿੰਦੇ ਆ ਵੀ ਉਹਨਾਂ ਦਾ ਪਿੰਡ ਸਾਹਨੇਵਾਲ ਸੀ, ਪਰ ਜਿਹੜਾ ਹੈ ਉਹਨਾਂ ਦਾ ਤਾਂ ਪਿੰਡ ਡਾਂਗੋ ਸੀ। ਡਾਂਗੋ ਨਾਲ ਉਹਨਾਂ ਦਾ ਕਿਹੋ ਜਿਹਾ ਰਿਸ਼ਤਾ ਸੀਗਾ ਜੀ?
ਬਈ ਉਹ ਬਾਹਲਾ ਚਿਰ ਰਿਹਾ ਨਾ, ਸਾਹਨੇ ਵਾਲੀ ਪੜ੍ਹਿਆ, ਉੱਥੇ ਹੀ ਮਾਸਟਰ ਪੜ੍ਹਾਉਂਦਾ ਸੀ ਉਹਨਾਂ ਦਾ ਪਿਤਾ।
ਹੂੰ। ਹੂੰ।
ਫਿਰ ਹੁਣ ਉੱਥੇ ਹੀ ਉਹਦਾ ਵਿਆਹ ਕੀਤਾ, ਫਿਰ ਸ- ਅਸੀਂ ਜਾਣਾ ਹੀ ਸੀ ਉੱਥੇ।
ਹੂੰ।
ਜਦ ਅਗਲੇ ਨੇ ਸੱਦਿਆ।
ਹਾਂ, ਨਹੀਂ, ਵਿਆਹ ਦੇ ਵਿੱਚ ਤੁਹਾਡੇ ਵਿਆਹ ਨਾਲ ਬਹੁਤ ਸਾਰੀਆਂ ਯਾਦਾਂ ਹੋਣਗੀਆਂ। ਵਿਆਹ ਵੇਲੇ ਫਿਰ ਨੱਚੇ ਟੱਪੇ ਉੱਥੇ ਜਾਗੋ ਜੁਗੋ ਪੂਰੀ ਚੱਕੀ?
ਨਹੀਂ, ਉਹ ਢੋਲਕੀ ਨਹੀਂ ਬ- ਬਹਿ ਕੇ ਗੀਤ ਗਾਉਂਦੀਆਂ ਸੀ, ਆ ਆਪਾਂ ਨੂੰ ਉਹ ਆਉਂਦੇ ਨਹੀਂ।
ਅੱਛਾ, ਤਾਂ ਸ਼ਹਿਰੀਕਰਨ ਉਦੋਂ ਤੋਂ ਹੀ ਹੋ ਗਿਆ ਸੀ ਇਸ ਪਰਿਵਾਰ 'ਚ।
ਹਾਂ। ਹਾਂ, ਆਹੋ, ਉਹ ਉਹ ਉਹਨਾਂ ਨੂੰ ਆਈ ਸੀਗਾ ਪਹਿਲਾਂ ਤੋਂ ਹੀ, ਉਹ ਉੱਥੇ ਹੀ ਰਹਿੰਦੇ ਸੀ।
ਠੀਕ ਹੈ। ਤੇ ਜਦੋਂ ਜਦੋਂ ਉਹ ਬੰਬੇ ਚਲੇ ਗਏ ਫਿਲਮਾਂ ਦੇ ਵਿੱਚ ਜਾਣ ਤੋਂ ਪਹਿਲਾਂ, ਤੇ ਤੁਹਾਨੂੰ ਲੱਗਦਾ ਸੀ ਕਿ ਐਡਾ ਵੱਡਾ ਨਾਂ ਕਮਾ ਜੂ ਇਹ ਮੁੰਡਾ?
ਉਹੀ ਤਾਂ ਗੱਲ ਆ, ਮੈਂ ਸਾਨੂੰ ਕੀ ਲੱਗਣਾ, ਨਹੀਂ ਸਾਨੂੰ ਤਾਂ ਵਾ ਹੈ ਨਹੀਂ ਸੀ। ਆਹੋ।
ਤੇ ਜਦੋਂ ਉਹ ਇੱਥੇ ਰਹਿੰਦੇ ਹੁੰਦੇ ਸੀ ਪਿੰਡ, ਉਹਨਾਂ ਦੇ ਪਿਤਾ ਜੀ Ajit ਸਿੰਘ, ਭਰਾ ਛੋਟੇ ਤੇ ਧਰਮਿੰਦਰ, ਉਹਨਾਂ ਦਾ ਪਰਿਵਾਰ, ਉਹਨਾਂ ਦੀ ਪਤਨੀ, ਸਾਰੇ ਉਹ ਇੱਥੇ ਸਨੀ ਹੁਣੀ ਆਉਂਦੇ ਹੁੰਦੇ ਸੀ ਪਿੰਡ ਡਾਂਗੋ 'ਚ?
ਨਹੀਂ, ਸਨੀ ਨਹੀਂ ਸੀ ਆਉਂਦਾ। ਉਹ ਜਦ ਉਹ ਮਾਰਿਆ, ਉਹਦੀ ਬੀਬੀ ਤੇ ਯਾਰ ਉਹ ਰੋ- ਖਾਣ ਆਉਂਦੇ ਸੀ ਸਾਗ ਸੂਗ ਸਿਆਲ ਚ।
ਅੱਛਾ।
ਉਹ ਫਿਰ ਰਹਿਣਾ ਉਹਨਾਂ ਨੇ ਦੋ ਤਿੰਨ ਦਿਨ।
ਹੂੰ।
ਉਹ ਤਾਂ ਆਉਂਦੀਆਂ ਸੀ।
ਅੱਛਾ, ਨਹੀਂ, ਜਦੋਂ ਬੰਬੇ ਚਲੇ ਗਏ ਉਸ ਤੋਂ ਬਾਅਦ ਵੀ ਆਉਂਦੇ ਰਹੇ ਇੱਥੇ?
ਤੇ ਹਾਂ, ਆਉਂਦੇ ਰਹੇ ਆ। ਫਿਰ ਆ ਵਰਿੰਦਰ ਵੀ ਦੀ ਬੀਬੀ ਵੀ ਆਉਂਦੀ ਰਹੀ ਆ। ਉਹ ਵਰਿੰਦਰ ਤਾਂ ਫਿਰ ਇੱਥੇ ਹੀ ਮਾਰਤਾ ਸੀ ਤਲਵੰਡੀ।
ਹੂੰ।
ਹਲੇ ਸੁਨੇਹਾ ਹੀ ਆਇਆ ਸੀ, ਉਹ ਕਹਿੰਦਾ ਮਾਮਾ ਜੀ ਮੈਂ ਬਈ ਤਲਵੰਡੀ ਆਇਆ ਹੋਇਆ, ਬਈ ਤੂੰ ਆ ਜਾ।
ਹੂੰ। ਅੱਛਾ।
ਉਹ ਜਾਨੂੰ ਆ ਜਾ ਕਿਹਾ, ਕਹਿੰਦੇ ਗੋਲੀ ਮਾਰਤੀ, ਗੋਲੀ ਮਾਰਤੀ ਧਰਮਿੰਦਰ ਦੀ, ਉਹ ਆਪਣੇ ਵਰਿੰਦਰ ਦੀ।
ਅੱਛਾ ਜੀ।
ਉਹ ਜਦ ਹੀ ਰੌਲਾ ਪੈ ਗਿਆ। ਉਹਨੇ ਤਾਂ ਜਾਣਾ ਕੀ ਸੀ।
ਹੂੰ।
ਹਾਂ।
ਤੇ ਇਹ ਬਰਿੰਦਰ ਦਾ ਤੇ ਧਰਮਿੰਦਰ ਦਾ ਕੀ ਰਿਸ਼ਤਾ ਸੀ ਆਪਸ ਵਿੱਚ?
ਇਹ ਮਾਮੇ ਭੂਆ ਦੇ ਪੁੱਤ।
ਅੱਛਾ ਜੀ।
ਹਾਂ, ਮਾਮੇ ਭੂਆ ਦੇ।
ਠੀਕ ਹੈ।
ਹਾਂ।
ਤੇ ਤੁਹਾਡੇ ਕੀ ਲੱਗਦੇ ਸੀ ਦੋਨੇ?
ਮੇਰਾ ਉਹ ਫਿਰ ਤਾਏ ਦਾ ਪੁੱਤ ਸੀਗਾ।
ਹੂੰ।
ਨਾ ਪੁੱਤ ਮੈਨੂੰ ਚੇਤਾ ਨਹੀਂ ਆਉਂਦਾ, ਮੇਰਾ ਦਿਮਾਗ ਨਹੀਂ ਸਹੀ।
ਹਾਂ।
ਉਹ ਉਹ
ਤੁਹਾਨੂੰ ਦੱਸ ਦਈਏ ਕਿ ਮਾਤਾ ਪ੍ਰੀਤਮ ਕੌਰ ਜਿਹੜੇ ਆ ਉਹ ਸੌ ਸਾਲ ਦੇ ਕਰੀਬ ਨੇ, ਪਰ ਫਿਰ ਵੀ ਇਹਨਾਂ ਦੇ ਮਨ ਦੇ ਵਿੱਚ, ਚੇਤੇ ਦੇ ਵਿੱਚ, ਇਹਨਾਂ ਦੇ ਜ਼ਿਹਨ ਦੇ ਵਿੱਚ ਬਹੁਤ ਸਾਰੀਆਂ ਯਾਦਾਂ ਹਜੇ ਵੀ ਜਿਹੜੀਆਂ ਉਹ ਮੌਜੂਦ ਨੇ। ਮਾਤਾ ਜੀ, ਜਦੋਂ ਧਰਮਿੰਦਰ ਬੰਬੇ ਚਲੇ ਜਾਂਦੇ ਆ, ਫਿਲਮਾਂ ਦੇ ਵਿੱਚ ਵੀ ਨਾਂ ਕਮਾ ਲਿਆ ਜਾਂਦਾ, ਉਸ ਤੋਂ ਬਾਅਦ ਪਰਿਵਾਰ ਦੇ ਨਾਲ ਲਗਾਤਾਰ ਤੁਹਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿੰਦੇ ਆ ਉਹ? ਗੱਲਬਾਤ ਹੁੰਦੀ ਸੀ ਕਦੇ ਫੋਨ ਤੇ ਜਾਂ ਤੁਸੀਂ ਜਾਣ ਆਉਣ ਹੋਏਗਾ ਬਣਿਆ ਸੀ?
ਫਿਰ ਬਾਅਦ ਮੈਂ ਗਈ ਨਹੀਂ, ਪਹਿਲਾਂ ਹੀ ਜਾ ਆਈ ਜਿਹੜਾ ਦੋ ਤਿੰਨ ਵਾਰ ਜਾਏ, ਫਿਰ ਨਿਆਣੇ ਸੀਗੇ ਵੀ ਤਿੰਨਾਂ ਨੂੰ ਅਗਲਾ ਕਿੱਥੇ ਚੁੱਕੇ।
ਹੂੰ। ਹਾਂ।
ਤੇ ਚਲੋ ਉਦੋਂ ਹੀ ਗਈ ਆ ਮੈਂ ਤਾਂ ਜਦ ਇਹ ਵਰਿੰਦਰ ਦਾ ਵਿਆਹ ਸੀ।
ਅੱਛਾ।
ਹਾਂ, ਉੱਥੇ ਫਗਵਾੜੇ ਸੀਗਾ ਜਦ ਤਾਂ।
ਹੂੰ।
ਬਾਕੀ ਅੱਧੀਆਂ ਗੱਲਾਂ ਮੈਂ ਭੁੱਲ ਜਾਂਦੀ ਹਾਂ, ਮੈਨੂੰ ਚੇਤਾ ਹੀ ਭੁੱਲ ਜਾਂਦਾ।
ਹੂੰ। ਨਹੀਂ, ਇਹ ਜਦੋਂ ਸਨੀ ਹੁਣਾਂ ਦੇ ਵਿਆਹ ਹੁੰਦੇ ਨੇ, ਬੌਬੀ ਹੁਣਾਂ ਦੇ ਵਿਆਹ ਹੁੰਦੇ ਨੇ, ਉਦੋਂ ਤੁਹਾਨੂੰ ਬੁਲਾਵਾ ਆਇਆ ਸੀ, ਗਏ ਸੀ?
ਬੁਲਾਵਾ ਸਾਨੂੰ ਆਇਆ ਸੀ, ਉਹ ਬਾਬਾ ਜੀ ਦਾ ਜਾਂਦਾ ਸੀ, ਸਾਤੋਂ ਨਹੀਂ ਸੀ ਜਾਇਆ ਜਾਂਦਾ, ਮੇਰੇ ਫਿਰ ਡੰਗਰ ਡੁੰਗਰ ਰੱਖੇ ਹੋਏ ਸੀ।
ਅੱਛਾ। ਹੂੰ। ਜਾਣੀ ਤੁਹਾਡੇ ਜਿਹੜੇ ਬਜ਼ੁਰਗ, ਜਿਹੜੇ ਤੁਹਾਡੇ ਪਤੀ ਸੀ, ਉਹ ਜਾਂਦੇ ਸੀ?
ਹਾਂ ਹਾਂ, ਉਹ ਜਾਂਦਾ ਸੀ, ਉਹ ਤਾਂ ਊਂ ਵੀ ਜਾਇਆ ਆਉਂਦਾ ਸੀ ਬਿਨਾਂ ਵੀ ਵਿਆਹ ਤੋਂ ਵੀ।
ਹੂੰ। ਹੂੰ। ਅੱਛਾ, ਤੇ ਉਦਾਂ ਤੁਹਾਡੇ ਪਰਿਵਾਰ ਨਾਲ, ਤੁਹਾਡੇ ਘਰ ਵਾਲਿਆਂ ਨਾਲ ਜਿੱਦਾਂ ਉਹ ਸੀਗੇ ਚਾਚੇ ਤਾਇਆਂ ਵਾਲਾ ਘਰੇਲੂ ਰਿਸ਼ਤਾ ਸੀਗਾ, ਉਸ ਤਰ੍ਹਾਂ ਦਾ ਮੋਹ ਪਿਆਰ ਧਰਮਿੰਦਰ ਨਾਲ ਤੁਹਾਡਾ ਸੀ?
ਹਾਂ, ਮੇਰੇ ਨਾਲ ਤਾਂ ਸੀਗਾ ਬਾਹਲਾ ਹੀ, ਐਡਾ ਸਾਰਾ ਰੱਖ ਕੇ ਉਹ ਕੰਚ ਦਾ ਮੇਜ਼ ਸੀਗਾ ਜਿਵੇਂ ਆਪਾਂ ਬੈਠੇ ਹਾਂ।
ਹੂੰ। ਅੱਛਾ ਜੀ।
ਫਿਰ ਉੱਥੇ ਬਹਿ ਕੇ ਫਿਰ ਦੱਸੀਆਂ ਗੱਲਾਂ, ਕਹਿੰਦਾ ਇਹ ਤਾਂ ਇੰਨੀ ਚੰਗੀ ਆ ਨਾ ਬਈ ਆਪਾਂ ਇਹਦਾ ਦੇਣ ਨਹੀਂ ਦੇ ਸਕਦੇ।
ਹੂੰ। ਹੂੰ। ਅੱਛਾ।
ਹਾਂ, ਉਹ ਤੁਸੀਂ ਸਾਨ ਨਾ ਭੁਲਾਇਓ
ਅੱਛਾ, ਬੱਚਿਆਂ ਨੂੰ ਕਹਿੰਦਾ ਸੀ?
ਆਪਦੇ ਬੱਚਿਆਂ ਨੂੰ।
ਹੂੰ।
ਹਾਂ, ਵੱਡੇ ਸੀ ਆਏ ਤਾਂ ਪ੍ਰਕਾਸ਼ ਵੀ ਬੈਠੀ ਸੀ।
ਅੱਛਾ, ਮਤਲਬ ਧਰਮ ਜੀ ਦੀ ਪਤਨੀ।
ਹਾਂ, ਸਾਰੇ ਹੀ ਬੈਠੇ ਸੀ।
ਹੂੰ। ਆਖਰੀ ਵਾਰ ਤੁਸੀਂ ਕਦੋਂ ਬੰਬੇ ਗਏ ਹੋ, ਕਿੰਨੇ ਦਿਨ ਰਹਿ ਕੇ ਆਏ ਸੀ ਉਦੋਂ?
ਫਿਰ ਤਾਂ ਮੈਂ ਰਹੀ ਨਹੀਂ, ਤੈਨੂੰ ਦੱਸਿਆ ਮੇਰੀ ਨਣਦ ਛੱਡੀ ਹੋਈ ਸੀ ਇੱਥੇ ਆਪ ਦੀ।
ਅੱਛਾ।
ਫਿਰ ਮੇਰੇ ਨਿਆਣੇ ਛੋਟੇ ਸੀ, ਮੈਂ ਤਾਂ ਫਿਰ ਆ ਗਈ ਸੀ। ਦੋ ਹਜ਼ਾਰ ਚਾਰ ਚ ਗਏ ਹਾਂ।
ਅੱਛਾ, ਦੋ ਹਜ਼ਾਰ ਚਾਰ ਦੇ ਵਿੱਚ ਗਏ ਹੋ। ਕਿੰਨੇ ਦਿਨ ਰਹੇ ਸੀ ਉੱਥੇ ਫਿਰ?
ਥੋੜ੍ਹੇ ਦਿਨ ਗਏ ਹੋਵਾਂਗੇ, ਨਿਆਣੇ ਛੱਡੇ ਹੋਏ ਸੀ, ਪੜ੍ਹਦੇ ਸੀ ਛੋਟੇ।
ਤੇ ਜਦੋਂ ਤੁਸੀਂ ਉੱਥੇ ਜਾਂਦੇ ਸੀਗੇ, ਉੱਥੇ ਵੀ ਤੁਹਾਨੂੰ ਕਹਿੰਦੇ ਹੋਣੇ ਆ ਵੀ ਬੀਬੀ ਤੁਸੀਂ ਆਏ ਹੋ, ਪਿੰਡੋਂ ਆਏ ਹੋ, ਬੱਚੇ ਕਹਿੰਦੇ ਹੋਣਗੇ ਵੀ ਸਾਨੂੰ ਸਾਗ ਬਣਾ ਕੇ ਦਿਖਾਓ, ਮੱਕੀ ਦੀ ਰੋਟੀ ਬਣਾ ਕੇ ਖਵਾਓ।
ਬਣਾ ਕੇ ਭੇਜਿਆ ਫਿਰ।
ਅੱਛਾ।
ਹਾਂ, ਫਿਰ ਸਾਗ ਬਣਾ ਕੇ ਭੇਜਿਆ।
ਹੂੰ।
ਉਹ ਐਡੀ ਕੈਨੀ ਸੀਗੀ ਇੱਕ ਮੇਰੀ, ਇਹਦੀ ਮਾਂ ਸੀਗੀ ਜਦ ਜਿਉਂਦੀ, ਜਿਉਂ ਰਾਤ ਨੂੰ ਚੀਰ ਕੇ ਸਵੇਰ ਨੂੰ ਤੜਕੇ ਨੂੰ ਰਿੰਨਿਆ ਵੀ ਬੇਹਾ ਨਾ ਹੋ ਜੇ ਵਾਲਾ।
ਹੂੰ। ਅੱਛਾ ਜੀ। ਹੂੰ। ਹੂੰ।
ਦੋ ਰਾਤਾਂ ਤਾਂ ਲੱਗ ਹੀ ਜਾਂਦੀਆਂ ਸੀ। ਫੇਰ ਉਹ ਉਹ ਖਾ ਗਏ ਥੱਲੇ ਨੌਕਰ।
ਹੂੰ।
ਜਦ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੂੰ ਬਹੁਤ ਬੋਲੇ ਉਹ।
ਹੂੰ।
ਉਹ ਕਹਿੰਦਾ ਕਿੱਥੋਂ ਅਗਲੇ ਨੇ ਮਿਹਨਤ ਕਰਕੇ ਤੋਰਿਆ, ਤੁਸੀਂ ਖਾ ਗਏ ਭੈਣ ਦੇਣੇ, ਤੁਸੀਂ ਤਾਂ ਸਾਡਾ ਜੜਾਂ ਵੀ ਖਾ ਜਾਓਗੇ। ਫਿਰ ਨੌਕਰਾਂ ਨਾਲ ਜਾਣੀ ਬਹੁਤ ਲੜੇ ਆ।
ਅੱਛਾ ਜੀ।
ਹਾਂ
ਤਾਂ ਮਤਲਬ ਵੀ ਮੈਂ ਤੁਹਾਡੇ ਮੇਰੇ ਪਿੰਡ ਤੋਂ ਸਾਗ ਆਇਆ ਸੀਗਾ ਵੀ ਮੈਂ ਖਾਣਾ ਸੀ, ਤੁਸੀਂ ਕਿਉਂ ਖਾ ਗਏ?
ਹਾਂ, ਉਹ ਕਹਿੰਦੇ ਸੀ ਅਸੀਂ ਖਾਣਾ ਸੀ, ਟੱਬਰ ਦੀ ਖਾਤਰ ਆਇਆ ਸੀ, ਬਈ ਤੁਸੀਂ ਕਾਹਦੇ ਖਾਧਾ?
ਹੂੰ।
ਤਾਂ ਨੌਕਰਾਂ ਨੇ ਦੱਸਿਆ ਹੀ ਨਹੀਂ, ਤਾਂ ਥੱਲੇ ਹੀ ਖਾ ਗਏ।
ਅੱਛਾ ਜੀ। ਹੂੰ।
ਆਹ ਕੋਈ ਰਸੋਈ ਥਾਂ ਸੀ, ਉਹ ਉਹਨਾਂ ਦੀ ਬਸੋਂ ਤਾਂ ਸੀ।
ਠੀਕ ਹੈ।
ਆਏ
ਤੇ ਜਦੋਂ ਤੁਸੀਂ ਉੱਥੇ ਜਾਂਦੇ ਸੀਗੇ, ਉਹਨਾਂ ਦੇ ਬੱਚੇ ਜਿਹੜੇ ਆ ਧਰਮ ਜੀ ਦੇ ਪੋਤੇ ਸਨੀ ਉਹਨਾਂ ਦੇ ਜਵਾਕ, ਉਹ ਬਹੁਤ ਪਿਆਰ ਕਰਦੇ ਸੀ ਤੁਹਾਡੇ ਨਾਲ, ਮਿਲਦੇ ਸੀ ਵਧੀਆ?
ਕਰਦੇ ਤਾਂ ਸੀਗੇ ਜਾਣੀ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਸੀ, ਨਿੱਕੇ ਨਿੱਕੇ ਬਾਹਲੇ ਸੀ।
ਹੂੰ।
ਬਾਅਦ ਵਿੱਚ ਤਾਂ ਅਸੀਂ ਗਏ ਨਹੀਂ ਫਿਰ।
ਅੱਛਾ।
ਸਾਡੇ ਵੀ ਨਿਆਣੇ ਹੋ ਗਏ, ਪਸ਼ੂ ਸੀ ਸਾਡੇ ਰੱਖੇ ਹੋਏ, ਮੈਂ ਤਾਂ ਜਾਂਦੀ ਨਹੀਂ ਸੀ ਫਿਰ।
ਹੂੰ। ਠੀਕ ਹੈ।
ਹਾਂ ਹਾਂ ਹਾਂ।
ਤੇ ਮਾਤਾ ਜੀ, ਹੁਣ ਤੁਹਾਨੂੰ ਇਸ ਗੱਲ ਦਾ ਪਤਾ ਕਿ ਧਰਮਿੰਦਰ ਜਿਹੜਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਅੱਜ?
ਆ ਤੁਸੀਂ ਦੱਸਿਆ ਉਦੋਂ ਤਾਂ ਕਹਿੰਦੇ ਸੀ ਐਵੇਂ ਕਰਦੇ ਆ ਵੀ ਹੇਮਾ ਮਾਲਿਨੀ ਕਹਿੰਦੀ ਮੇਰਾ ਆਦਮੀ ਤਾਂ ਜਿਉਂਦਾ,
ਹੂੰ। ਹੂੰ।
ਐਂ ਸੁਣਿਆ ਸੀ।
ਠੀਕ ਹੈ।
ਮੈਂ ਕਿਹਾ ਚੱਲ ਸ਼ੁਕਰ ਆ ਜਿਉਂਦਾ ਤਾਂ ਹੋ ਗਿਆ, ਕੋਈ ਦਿਨ ਤਾਂ ਰਹੂਗਾ ਹੀ।
ਹੂੰ।
ਪਰ ਐਂ ਨਹੀਂ ਸੀ ਪਤਾ ਵੀ ਜਿਹੜਾ ਅੰਜਲ ਸੀ।
ਦੋ ਹਜ਼ਾਰ ਉੱਨੀ ਦੇ ਵਿੱਚ ਧਰਮਿੰਦਰ ਪਿੰਡ ਡਾਂਗੋ ਦੇ ਵਿੱਚ ਆਉਂਦੇ ਆ ਇੱਥੇ, ਤੇ ਉਦੋਂ ਕਹਿੰਦੇ ਬੇਬੇ ਨਾਲ ਬਹੁਤ ਖੁੱਲ ਕੇ ਗੱਲਾਂ ਹੋਈਆਂ ਕਾਫੀ ਟਾਈਮ।
ਗੱਲਾਂ ਕਰੀਆਂ ਵੀ ਆ
ਤੇ ਕਿੰਨੀਆਂ ਕੁ ਗੱਲਾਂ ਹੋਈਆਂ, ਕਿੰਨਾ ਕੁ ਚਾਅ ਚੜਿਆ ਵੀ ਸਾਡਾ ਜਿਹੜਾ ਸਾਡੇ ਘਰ ਦਾ ਜੀ ਜਿਹੜਾ।
ਤਾਂ ਹੀ ਤਾਂ ਹੈ ਵੀ ਜਾਣੀ ਬੈਠਣ ਨਹੀਂ ਦਿੱਤਾ ਲੋਕਾਂ ਨੇ, ਤਖਤੇ ਖੋਲ ਉਹ ਕਰ, ਕੁੰਡਾ ਲਾਇਆ ਵੀ ਖੋਲ ਤਾ।
ਅੱਛਾ।
ਹਾਂ, ਜਾਣੀ ਲੋਕਾਂ ਨੇ ਬਈ ਗੱਲ ਨਹੀਂ ਕਰਨ ਦਿੱਤੀ।
ਹੂੰ।
ਫੇਰ ਉਹ ਮਾਰ ਕੇ ਫਿਰ ਇੱਥੋਂ ਦੀ ਚਲਾ ਗਿਆ, ਮੇਰਾ ਦਿਲ ਘਬਰਾਉਂਦਾ ਕਹਿੰਦਾ ਆ ਇੱਥੋਂ ਦੀ ਮੈਨੂੰ ਕਹਿੰਦਾ ਚੰਗਾ ਚਾਚੀ ਮੈਂ ਫੇਰ ਆਊਂ।
ਹੂੰ।
ਮੈਂ ਚੰਗਾ ਭਾਈ।
ਅੱਛਾ। ਹੂੰ।
ਹਾਂ।
ਤੇ ਆਖਰੀ ਜਾਣੀ ਉਹ ਦੋ ਹਜ਼ਾਰ ਉੱਨੀ ਤੋਂ ਬਾਅਦ ਆਖਰੀ ਫਤਿਹ ਹੋਈ ਦੁਆ ਸਲਾਮ ਜਿਹੜੀ ਆ, ਉਸ ਤੋਂ ਬਾਅਦ ਕਦੇ ਫੋਨ ਤੇ ਗੱਲਬਾਤ ਹੋਈ ਕਦੇ?
ਨਹੀਂ ਨਹੀਂ, ਉੱਥੇ ਹੀ ਚਲਿਆ ਗਿਆ ਨਾ ਫਿਰ।
ਹੂੰ।
ਹੂੰ।
ਆਪਣੇ ਬਾਹਰ ਚਲਿਆ ਗਿਆ ਫਾਰਮ ਤੇ, ਉੱਥੇ ਉੱਥੇ ਹੀ ਪੀ ਜਾਂਦਾ ਸੀ।
ਫਾਰਮ ਤੇ ਹੀ ਚਲਿਆ ਗਿਆ। ਹੂੰ।
ਫਿਰ ਉਹਨੇ ਮੇਰੇ ਨਾਲ ਗੱਲ ਕੀ ਕਰਨੀ ਸੀ?
ਤੇ ਪ੍ਰਕਾਸ਼ ਕੌਰ ਨਾਲ ਕਦੇ ਦੁੱਖ ਸੁੱਖ ਸਾਂਝਾ ਹੁੰਦਾ ਸੀ ਤੁਹਾਡਾ?
ਮੇਰਾ ਉਹਨੂੰ ਸ਼ੂਗਰ ਆ, ਕਹਿੰਦਾ ਸੀ ਵੀ ਉਹ ਗੱਲ ਹੁਣ ਕਰ ਨਹੀਂ ਸਕਦੀ, ਮ- ਮੰਜੇ ਤੇ ਹੀ ਪਈ ਰਹਿੰਦੀ ਆ। ਡਾਕਟਰ ਕਹਿੰਦਾ ਵੀ ਮੰਜੇ ਤੇ ਹੀ ਪਈ।
ਸੋ ਮਾਤਾ ਪ੍ਰੀਤਮ ਕੌਰ ਦੇ ਨਾਲ ਢੇਰ ਸਾਰੀਆਂ ਯਾਦਾਂ ਸੀ। ਉਮਰ ਦੇ ਲਿਹਾਜ਼ਾ ਬਹੁਤ ਚੀਜ਼ਾਂ ਜ਼ਿਹਨ ਦੇ ਵਿੱਚੋਂ ਖਿਸਕ ਵੀ ਜਾਂਦੀਆਂ ਨੇ, ਪਰ ਜਿੰਨੀਆਂ ਵੀ ਗੱਲਾਂ ਕੀਤੀਆਂ ਉਹਨਾਂ ਨੇ ਬਾਕਮਾਲ ਸਨ। ਅੱਜ ਭਾਵੇਂ ਉਹ ਪੂਰੀ ਤਰ੍ਹਾਂ ਸਮਝ ਨਹੀਂ ਸਕਦੇ ਧਰਮਿੰਦਰ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਸ ਪਰਿਵਾਰ ਦੇ ਨਾਲ ਕੋਈ ਨਾ ਕੋਈ ਰਿਸ਼ਤਾ ਹੁੰਦਾ, ਉਹਦੇ ਜਾਣ ਦਾ ਦੁੱਖ ਤਾਂ ਹੁੰਦਾ ਹੀ ਹੈ। ਜੇ ਕੋਈ ਉਮਰ ਦੇ ਲਿਹਾਜ਼ ਦੇ ਨਾਲ ਤੰਦਰੁਸਤ ਹੁੰਦੇ, ਸ਼ਾਇਦ ਅੰਤਮ ਕਿਰਿਆ ਦੇ ਵਿੱਚ, ਅੰਤਮ ਰਸਮ ਦੇ ਵਿੱਚ ਸ਼ਾਮਲ ਵੀ ਹੁੰਦੇ। ਕਿਤੇ ਨਾ ਕਿਤੇ ਮਨ ਦੇ ਨਾਲ ਸਮੇਂ ਦੇ ਦੌਰ ਦੇ ਨਾਲ ਇਹ ਨਾਰਾਜ਼ਗੀ ਮਾਤਾ ਪ੍ਰੀਤਮ ਕੌਰ ਨੂੰ ਰਹੇਗੀ। ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। Punjab ਦਾ ਪੁੱਤ ਤੇ ਬਾਲੀਵੁੱਡ ਦਾ ਹੀ ਮੈਨ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਗੱਲ ਫਿਲਮ ਸਟਾਰ ਧਰਮਿੰਦਰ ਦੀ ਕਰ ਰਹੇ ਹਾਂ। ਅੱਜ ਧਰਮਿੰਦਰ ਇਸ ਦੁਨੀਆ ਨੂੰ ਛੱਡ ਕੇ ਸਦਾ ਲਈ ਰੁਖਸਤ ਹੋ ਗਏ ਨੇ। ਤਾਂ ਉਹਨਾਂ ਦੇ ਜਾਣ ਤੋਂ ਬਾਅਦ ਜਿੱਥੇ ਫਿਲਮ ਜਗਤ ਦੇ ਵਿੱਚ ਪੂਰੇ ਸੋਗ ਦੀ ਲਹਿਰ ਹੈ, ਉੱਥੇ ਨਾਲ ਦੀ ਨਾਲ ਹੀ ਧਰਮਿੰਦਰ ਦਾ ਜੱਦੀ ਪਿੰਡ, ਜਿਸ ਪਿੰਡ ਦੀਆਂ ਗਲੀਆਂ ਦੇ ਵਿੱਚ ਧਰਮਿੰਦਰ ਸਿੰਘ ਦਿਓਲ ਨੇ ਜਨਮ ਲਿਆ, ਔਰ ਉਹ ਗਲੀਆਂ ਅੱਜ ਬੇਹੱਦ ਉਦਾਸ ਹਨ। ਇਸ ਵਕਤ ਅਸੀਂ ਪਿੰਡ ਡਾਂਗੋਂ ਦੇ ਵਿੱਚ ਬੈਠੇ ਹਾਂ, ਜਿੱਥੇ ਧਰਮਿੰਦਰ ਨੇ ਪਿਤਾ ਕੇਵਲ ਕ੍ਰਿਸ਼ਨ ਦਿਓਲ ਦੇ ਘਰ ਜਨਮ ਲਿਆ। ਔਰ ਇਸ ਘਰ ਦੇ ਵਿੱਚ ਪਹਿਲੀ ਕਿਲਕਾਰੀ ਵੇਲੇ ਜਦੋਂ ਬੱਚਾ ਜਨਮ ਹੋਇਆ ਤੇ ਬੱਚਾ ਇੰਨਾ ਖੂਬਸੂਰਤ ਸੀ ਤੇ ਉਹਨੂੰ ਦੇਖ ਕੇ ਹਰ ਇੱਕ ਦੀ ਜਿਹੜੀ ਤੇ ਚਿਹਰੇ ਦੇ ਉੱਤੇ ਰੌਣਕ ਆ ਗਈ। ਉਸ ਤੋਂ ਬਾਅਦ ਜਦੋਂ ਧਰਮਿੰਦਰ ਦੇ ਪਿਤਾ ਕੇਵਲ ਕ੍ਰਿਸ਼ਨ ਜੀ ਸਾਹਨੇਵਾਲ ਪੜ੍ਹਾਉਣ ਲੱਗ ਜਾਂਦੇ ਨੇ ਤੇ ਉਸੇ ਵੇਲੇ ਹੀ ਪਰਿਵਾਰ ਜਿਹੜਾ ਉਹ ਸਾਹਨੇਵਾਲ ਮੂਵ ਹੋ ਜਾਂਦਾ ਹੈ। ਭਾਵੇਂ ਕਿ ਬਹੁ ਗਿਣਤੀ ਲੋਕ ਇਹ ਗੱਲ ਸਮਝਦੇ ਨੇ ਕਿ ਧਰਮਿੰਦਰ ਸਿੰਘ ਦਿਓਲ ਦਾ ਪਿੰਡ ਜਿਹੜਾ ਹੈ ਉਹ ਸਾਹਨੇਵਾਲ ਆ, ਪਰ ਨਹੀਂ, ਧਰਮਿੰਦਰ ਦਾ ਜੱਦੀ ਪਿੰਡ, ਜਿਸ ਪਿੰਡ ਦੇ ਵਿੱਚ ਉਹਨਾਂ ਦੇ ਪੁਰਖਿਆਂ ਦੀ ਹਾਲੇ ਤੱਕ ਵੀ ਜ਼ਮੀਨ ਘਰ ਜਿਹੜਾ ਸੀ, ਉਹ ਹੈ ਡਾਂਗੋਂ। ਅੱਜ ਇਸ ਵਕਤ ਅਸੀਂ ਉਹਨਾਂ ਦੇ ਜੱਦੀ ਘਰ ਦੇ ਵਿੱਚ ਪਿੰਡ ਡਾਂਗੋਂ ਦੇ ਵਿੱਚ ਬੈਠੇ ਹਾਂ। ਹਾਲਾਂਕਿ ਉਹ ਘਰ ਬਹੁਤ ਸਾਰਾ ਬਦਲਾਅ ਉਸ ਘਰ ਦੇ ਵਿੱਚ ਜਿਹੜਾ ਹੁਣ ਦੇਖਣ ਨੂੰ ਮਿਲ ਰਿਹਾ। ਤਾਂ ਇਸ ਘਰ ਦੇ ਵਿੱਚ ਉਹ ਜਨਮੇ, ਇੱਕ ਸਾਂਝਾ ਸੀ, ਕਾਫੀ ਖੁੱਲ੍ਹਾ ਵਿਹੜਾ ਹੁੰਦਾ ਸੀਗਾ। ਤੇ ਜਦੋਂ ਧਰਮਿੰਦਰ ਤੇ Ajit ਸਿੰਘ ਦਿਓਲ ਬੰਬੇ ਜਿਹੜੇ ਸ਼ਿਫਟ ਹੋ ਜਾਂਦੇ ਨੇ, ਉਸ ਤੋਂ ਬਾਅਦ ਇੱਕ ਪਿੱਛੇ ਉਹਨਾਂ ਦੇ ਪਿੰਡ ਰਹਿ ਜਾਂਦਾ ਉਹਨਾਂ ਦੇ ਚਾਚੇ ਤਾਇਆਂ ਦਾ ਪਰਿਵਾਰ। ਤਾਂ ਉਸ ਪਰਿਵਾਰ।